ਅਕਸਰ ਆਪਾਂ ਦੇਖਿਆ ਕਿ ਜਦੋਂ ਕੋਈ ਬੰਦਾ ਆਮ ਘਰਾਂ 'ਚੋਂ ਉੱਠ ਕੇ ਬੁਲੰਦੀਆਂ ਨੂੰ ਛੂੰਹਦਾ ਤਾਂ ਲੋਕ ਉਸ 'ਤੇ ਲੱਗਣਾ ਸ਼ੁਰੂ ਕਰ ਦਿੰਦੇ ਨੇ। ਅੱਜ ਦੀ ਇਸ ਘਟਨਾ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ। ਇੱਕ ਨੌਜਵਾਨ ਗਰੀਬੀ 'ਚੋਂ ਉੱਠ ਕੇ ਤਰੱਕੀ ਕਰਦਾ, ਪਰ ਬਹੁਤ ਸਾਰੇ ਲੋਕ ਉਸ ਦੀ ਤਰੱਕੀ ਨੂੰ ਦੇਖ ਕੇ ਸੜਨਾ ਸ਼ੁਰੂ ਕਰ ਦਿੰਦੇ ਨੇ ਅਤੇ ਬਾਅਦ ਦੇ ਵਿੱਚ ਉਸ ਨੌਜਵਾਨ ਦਾ ਕਤਲ ਹੋ ਜਾਂਦਾ। ਕੀ ਹੈ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ, ਇਹ ਪੰਜਾਬ ਦੇ ਜ਼ਿਲ੍ਹਾ ਮੋਗਾ ਅਤੇ ਪਿੰਡ ਕੋਠੇ ਸ਼ੇਰਗੰਜ, ਉੱਥੋਂ ਦਾ ਰਹਿਣ ਵਾਲਾ ਜਸਕੀਰਤ। ਜਸਕੀਰਤ ਆਮ ਜਿਹੇ ਘਰਾਂ ਦਾ ਮੁੰਡਾ ਸੀ ਅਤੇ ਬੜੀ ਹੀ ਮਿਹਨਤ ਕਰਦਾ। ਮਿਹਨਤ ਤੋਂ ਬਾਅਦ ਉਹ ਸਫਲ ਹੋਣਾ ਸ਼ੁਰੂ ਹੋ ਜਾਂਦਾ। ਜਿਵੇਂ ਜਿਵੇਂ ਉਹ ਸਫਲ ਹੁੰਦਾ ਤਾਂ ਲੋਕ ਉਸਦੀ ਤਰੱਕੀ ਨੂੰ ਦੇਖ ਕੇ ਸੜਨ ਲੱਗ ਜਾਂਦੇ ਨੇ। ਜਸਕੀਰਤ ਟਰੇਡਿੰਗ ਦੇ ਵਿੱਚ ਆਪਣੀ ਕਿਸਮਤ ਨੂੰ ਅਜ਼ਮਾਉਂਦਾ। ਹੌਲੀ ਹੌਲੀ ਜਸਕੀਰਤ ਤਰੱਕੀ ਕਰਨੀ ਸ਼ੁਰੂ ਕਰ ਦਿੰਦਾ। ਬਾਅਦ ਦੇ ਵਿੱਚ ਜਸਕੀਰਤ ਦਾ ਵਿਆਹ ਹੋ ਜਾਂਦਾ। ਇਸ ਤੋਂ ਬਾਅਦ ਉਸਦੀ ਪਤਨੀ ਵੀ ਉਸੇ ਕੰਮ ਦੇ ਵਿੱਚ ਜਸਕੀਰਤ ਦਾ ਸਾਥ ਦੇਣਾ ਸ਼ੁਰੂ ਕਰ ਦਿੰਦੀ ਹੈ ਅਤੇ ਜਸਕੀਰਤ ਦਾ ਛੋਟਾ ਭਰਾ ਵੀ ਟਰੇਡਿੰਗ ਦੇ ਵਿੱਚ ਉਸਦਾ ਪੂਰਾ ਸਾਥ ਦਿੰਦਾ। ਤਿੰਨੋਂ ਜਾਣੇ ਮਿਲ ਕੇ ਵਧੀਆ ਕੰਮਕਾਰ ਕਰਦੇ ਨੇ ਅਤੇ ਉਹ ਆਪਣਾ ਇੱਕ ਦਫ਼ਤਰ ਖੋਲ੍ਹ ਲੈਂਦੇ ਨੇ। ਇਸ ਤੋਂ ਬਾਅਦ ਉਹ ਨਾਲ ਨਾਲ ਇਸ ਕੰਮ ਦੀ ਜਾਣਕਾਰੀ ਸੋਸ਼ਲ ਮੀਡੀਆ ਦੇ ਉੱਤੇ ਵੀ ਦਿੰਦੇ ਨੇ ਅਤੇ ਹੋਰ ਕੋਚਿੰਗ ਕਲਾਸਾਂ ਦੇ ਕੇ ਬੱਚਿਆਂ ਨੂੰ ਸਿਖਾਉਂਦੇ ਵੀ ਨੇ। ਇਸੇ ਤਰ੍ਹਾਂ ਜਸਕੀਰਤ ਅੱਗੇ ਵੱਧਦਾ ਜਾਂਦਾ। ਹੌਲੀ ਹੌਲੀ ਜਸਕੀਰਤ ਦੀ ਪਹਿਚਾਣ ਵਧੀਆ ਬਣ ਜਾਂਦੀ ਹੈ। ਜਿੱਥੇ ਜਸਕੀਰਤ ਨੇ ਆਪਣਾ ਦਫ਼ਤਰ ਖੋਲ੍ਹਿਆ ਸੀ, ਉੱਥੇ ਹੀ ਇੱਕ ਨਾਲ ਗੁਆਂਢ ਦੇ ਵਿੱਚ ਦੁਕਾਨ ਸੀ। ਉਸ ਦੁਕਾਨ ਦੇ ਅੱਗੇ ਕਈ ਵਾਰ ਜਸਕੀਰਤ ਆਪਣੀ ਸਕਾਰਪੀਓ ਗੱਡੀ ਖੜ੍ਹਾ ਦਿੰਦਾ ਸੀ। ਕਈ ਵਾਰ ਉਹਨਾਂ ਨੇ ਜਸਕੀਰਤ ਨੂੰ ਕਿਹਾ ਵੀ ਤੂੰ ਇਸ ਜਗ੍ਹਾ 'ਤੇ ਗੱਡੀ ਨਾ ਖੜ੍ਹਾਇਆ ਕਰ। ਥੋੜ੍ਹਾ ਮੋਟਾ ਉਹਨਾਂ ਦਾ ਵਿਵਾਦ ਵੀ ਹੁੰਦਾ ਇਸ ਗੱਲ ਨੂੰ ਲੈ ਕੇ ਅਤੇ ਬਾਅਦ ਦੇ ਵਿੱਚ ਉਹਨਾਂ ਦਾ ਸਮਝੌਤਾ ਹੁੰਦਾ ਕਿ ਹੁਣ ਇੱਥੇ ਜਸਕੀਰਤ ਗੱਡੀ ਨਹੀਂ ਖੜ੍ਹਾਵੇਗਾ। ਪਰ ਐਤਵਾਰ ਵਾਲੇ ਦਿਨ ਜਸਕੀਰਤ ਥੋੜ੍ਹੀ ਜਲਦਬਾਜ਼ੀ ਦੇ ਵਿੱਚ ਆਉਂਦਾ ਅਤੇ ਆਪਣੀ ਗੱਡੀ ਉਸੇ ਜਗ੍ਹਾ 'ਤੇ ਖੜ੍ਹਾ ਦਿੰਦਾ। ਇਸ ਤੋਂ ਬਾਅਦ ਇਸ ਗੱਲ ਦੀ ਭਿਣਕ ਉਸ ਦੁਕਾਨਦਾਰ ਮਾਲਕ ਨੂੰ ਕੋਈ ਦੇ ਦਿੰਦਾ ਕਿ ਤੁਹਾਡੀ ਦੁਕਾਨ ਦੇ ਅੱਗੇ ਅੱਜ ਵੀ ਜਸਕੀਰਤ ਨੇ ਗੱਡੀ ਲਗਾ ਦਿੱਤੀ ਆ ਅਤੇ ਇਸ ਤੋਂ ਬਾਅਦ ਉਹ ਦੁਕਾਨ ਦਾ ਮਾਲਕ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆਉਂਦਾ ਅਤੇ ਰਾਤ ਦੇ ਤਕਰੀਬਨ ਸਾਢੇ ਅੱਠ ਵਜੇ ਜਸਕੀਰਤ ਕੋਠੇ ਸ਼ੇਰਗੰਜ ਦੀ ਇੱਕ ਸੜਕ 'ਤੇ ਆ ਰਿਹਾ ਸੀ ਤਾਂ ਦੋ ਮੋਟਰਸਾਈਕਲ ਸਵਾਰ ਉਸ ਦੀ ਗੱਡੀ ਅੱਗੇ ਇੱਕ ਮੋਟਰਸਾਈਕਲ ਸੁੱਟ ਦਿੰਦੇ ਨੇ। ਜਿਵੇਂ ਹੀ ਜਸਕੀਰਤ ਆਪਣੀ ਗੱਡੀ ਦੇ ਬ੍ਰੇਕ ਲਾਉਂਦਾ ਤਾਂ ਇਸ ਤੋਂ ਬਾਅਦ ਉਹ ਉਤਰਨਸਾਰ ਆਪਣੇ ਤੇਜ਼ਧਾਰ ਹਥਿਆਰਾਂ ਨਾਲ ਜਸਕੀਰਤ 'ਤੇ ਤਾਬੜਤੋੜ ਹਮਲਾ ਕਰ ਦਿੰਦੇ ਨੇ। ਜਸਕੀਰਤ ਨੂੰ ਇੰਨਾ ਜ਼ਿਆਦਾ ਕੁੱਟਿਆ ਮਾਰਿਆ ਜਾਂਦਾ ਹੈ ਕਿ ਜਸਕੀਰਤ ਨੂੰ ਆਪਣਾ ਰਿਵਾਲਵਰ ਕੱਢ ਕੇ ਉਹਨਾਂ 'ਤੇ ਚਲਾਉਣ ਦਾ ਮੌਕਾ ਹੀ ਨਹੀਂ ਮਿਲਦਾ। ਹਾਲਾਂਕਿ ਜਸਕੀਰਤ ਕੋਲ ਆਪਣਾ ਇੱਕ ਲਾਇਸੈਂਸੀ ਰਿਵਾਲਵਰ ਵੀ ਹੈਗਾ ਸੀ। ਇਸ ਤੋਂ ਬਾਅਦ ਜਸਕੀਰਤ ਉੱਥੇ ਤੜਫਦਾ ਤੜਫਦਾ ਮਰ ਜਾਂਦਾ ਹੈ, ਪਰ ਜਿਹੜੇ ਆਸ-ਪਾਸ ਲੋਕ ਖੜ੍ਹੇ ਸੀ ਉਹ ਸਿਰਫ ਵੀਡੀਓ ਬਣਾ ਰਹੇ ਸੀ, ਪਰ ਕਿਸੇ ਨੇ ਵੀ ਜਸਕੀਰਤ ਨੂੰ ਹਸਪਤਾਲ ਲਿਜਾ ਕੇ ਦਾਖਲ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਨਾ ਹੀ ਉਹਨਾਂ ਨੇ ਜਸਕੀਰਤ ਦੇ ਘਰ ਫੋਨ ਕਰਕੇ ਦੱਸਿਆ। ਤਾਂ ਇਸ ਤੋਂ ਬਾਅਦ ਜਸਕੀਰਤ ਦੀ ਮੌਤ ਹੋ ਜਾਂਦੀ ਹੈ ਅਤੇ ਜੋ ਹਮਲਾਵਰ ਸੀ ਉਹ ਜਸਕੀਰਤ ਦੀ ਗੱਡੀ 'ਤੇ ਪੈਟਰੋਲ ਛਿੜਕ ਕੇ ਉਸ ਨੂੰ ਅੱਗ ਲਾ ਦਿੰਦੇ ਨੇ ਅਤੇ ਫਿਰ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਬਾਅਦ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੁੰਦਾ ਉਹ ਇੱਕ ਵੀਡੀਓ ਜਾਰੀ ਕਰਦਾ ਅਤੇ ਵੀਡੀਓ ਦੇ ਵਿੱਚ ਕਹਿੰਦਾ ਕਿ ਜਸਕੀਰਤ ਨੂੰ ਅਸੀਂ ਬਹੁਤ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਨਹੀਂ ਸਮਝਿਆ। ਉਹ ਵਾਰ-ਵਾਰ ਸਾਨੂੰ ਤੰਗ ਕਰਦਾ ਸੀ ਅਤੇ ਸਾਨੂੰ ਡਰਾਉਂਦਾ ਧਮਕਾਉਂਦਾ ਸੀ ਅਤੇ ਉਸਨੇ ਇਹ ਵੀ ਕਿਹਾ ਕਿ ਜੋ ਰਿਵਾਲਵਰ ਉਹ ਸਾਨੂੰ ਦਿਖਾਉਂਦਾ ਸੀ, ਅੱਜ ਅਸੀਂ ਉਸ ਦਾ ਇਹ ਰਿਵਾਲਵਰ ਚੱਲਣ ਨਹੀਂ ਦਿੱਤਾ, ਇਹ ਹੁਣ ਸਾਡੇ ਹੱਥ ਦੇ ਵਿੱਚ ਆ। ਇਸ ਵੀਡੀਓ ਨੇ ਪੂਰੇ ਪੰਜਾਬ ਦੇ ਵਿੱਚ ਖਲਬਲੀ ਮਚਾ ਕੇ ਰੱਖ ਦਿੱਤੀ ਕਿ ਪੰਜਾਬ ਦਾ ਮਾਹੌਲ ਦਿਨੋਂ ਦਿਨ ਕਿਸ ਤਰ੍ਹਾਂ ਦਾ ਹੁੰਦਾ ਜਾ ਰਿਹਾ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਆ ਜਿਹੜਾ ਉਹ ਬਣਿਆ ਹੋਇਆ ਗਾ। ਇਸ ਤੋਂ ਅਠਤਾਲੀ ਘੰਟਿਆਂ ਬਾਅਦ ਹੀ ਪੁਲਿਸ ਨੇ ਇਸ ਕੇਸ ਨੂੰ ਸੁਲਝਾ ਲਿਆ ਅਤੇ ਜਿਹੜਾ ਮੁੱਖ ਦੋਸ਼ੀ ਸੀ ਉਸ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਸੋ ਦਰਸ਼ਕੋ, ਇਸ ਘਟਨਾ ਨੇ ਇੱਕ ਵਾਰ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਪਹਿਲਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਮ ਯੂਪੀ ਬਿਹਾਰ ਦੇ ਵਿੱਚ ਵੇਖਣ ਨੂੰ ਮਿਲਦੀਆਂ, ਪਰ ਅੱਜ ਇਸ ਤਰ੍ਹਾਂ ਦੀਆਂ ਘਟਨਾਵਾਂ ਦੂਜੇ ਜਾਂ ਤੀਜੇ ਦਿਨ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਜੇਕਰ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਹਾਈਪ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਨਿਊਜ਼ ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.